ਸੂਰਜਾ ਸੂਰਜਾ ਫੱਟੀ ਸੁਕਾ, ਨਹੀਂ ਸੁਕਾਉਣੀ ਮੋਗੇ ਜਾ, ਮੋਗੇ ਜਾ ਕੇ ਪਿੰਨੀਆਂ ਵੱਟ, ਇੱਕ ਪਿੰਨੀ ਟੁੱਟ ਗਈ, ਸਾਰੀ ਫੱਟੀ ਸੁੱਕ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਤੁਹਾਨੂੰ ਲੈ ਚੱਲਦੇ ਹਾਂ 25 ਸਾਲ ਪੁਰਾਣੀਆਂ ਯਾਦਾਂ ਦੇ ਵਿੱਚ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਫੱਟੀ। ਤੇ ਇਹ ਬੱਚਿਆਂ ਨੂੰ ਪਹਿਲਾਂ ਕੋਈ ਜਾਣਕਾਰੀ ਨਹੀਂ ਸੀ ਫੱਟੀ ਕੀ ਹੁੰਦੀ ਹੈ, ਕਲਮ ਕੀ ਹੁੰਦੀ ਹੈ, ਸਿਆਹੀ ਦੀ ਦਵਾਤ ਕੀ ਹੁੰਦੀ ਹੈ, ਤੇ ਇਹਦੇ ਬਾਰੇ ਕੋਈ ਗਿਆਨ ਨਹੀਂ ਸੀ, ਕਿੱਦਾਂ ਲਿਖੀ ਜਾਂਦੀ ਹੈ ਇਹਦੇ ਬਾਰੇ ਕੋਈ ਪਤਾ ਨਹੀਂ ਸੀਗਾ। ਤੇ ਅੱਜ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਤੇ ਬੱਚੇ, ਆ ਤੁਹਾਡੇ ਹੱਥ ਦੇ ਵਿੱਚ ਕੀ ਆ?
ਫੱਟੀ। ਫੱਟੀ।
ਕੀ ਹੈ ਬੇਟੇ?
ਫੱਟੀ।
ਫੱਟੀ। ਦੇ ਪੁਰਾਣੇ ਸਮੇਂ ਦੇ ਵਿੱਚ ਜਦੋਂ 25 ਸਾਲ ਪਹਿਲਾਂ ਇਦਾਂ ਜਿਹੜੀ ਫੱਟੀ ਤੇ 35 ਅੱਖਰ ਲਿਖੇ ਜਾਂਦੇ ਸੀ, ਊੜਾ ਆੜਾ। ਤੇ ਦੇਖੋ ਨਾਮ ਵੀ ਲਿਖਿਆ ਵਾ, ਕਲਾਸ 6ਵੀਂ, ਸਹਿਜਪ੍ਰੀਤ ਕੌਰ। ਤੇ ਇਹ ਬੱਚਿਆਂ ਨੂੰ ਵੀ ਫੱਟੀ ਦੇ ਬਾਰੇ ਮੈਂ ਪੂਰੀ ਜਾਣਕਾਰੀ ਦਿੱਤੀ ਹੈ ਵੀ ਇਦਾਂ ਅਸੀਂ ਪੁਰਾਣੇ ਸਮਿਆਂ ਦੇ ਵਿੱਚ ਲਿਖਦੇ ਹੁੰਦੇ ਸੀਗੇ। ਅੱਜ ਕੱਲ੍ਹ ਜਿਹੜੇ ਸਕੂਲਾਂ ਦੇ ਵਿੱਚੋਂ ਇਹ ਫੱਟੀ ਦਾ ਮਾਹੌਲ ਆ, ਖਤਮ ਹੋ ਚੁੱਕਿਆ ਏ। ਤੇ ਹੁਣ ਇਹ ਜਿਹੜਾ ਫੱਟੀ ਵਾਲਾ ਟਾਈਮ ਆ, ਖਤਮ ਹੋ ਚੁੱਕਿਆ। 2005 ਦੇ ਵਿੱਚ ਆ ਜਿਹੜੀ ਆ ਫੱਟੀ ਆ, ਇਹ ਬੰਦ ਹੋ ਗਈ ਸੀ ਸਕੂਲਾਂ ਦੇ ਵਿੱਚੋਂ। ਤੇ ਪਰ ਮੈਂ ਸੋਚਿਆ ਵੀ ਕਿਉਂ ਨਾ ਵੀ ਜਿਹੜੇ ਹੁਣ ਵਾਲੇ ਬੱਚੇ ਆ, ਉਹਨਾਂ ਨੂੰ ਫੱਟੀ ਬਾਰੇ ਜਾਣਕਾਰੀ ਦਿੱਤੀ ਜਾਵੇ। ਕਿ ਬੱਚੇ, ਤੁਹਾਡੇ ਹੱਥ 'ਚ ਕੀ ਆ?
ਦਵਾਤ।
ਇਹ ਸਿਆਹੀ ਦੀ ਦਵਾਤ ਹੁੰਦੀ ਸੀ। ਤੁਸੀਂ ਦੇਖੋ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨਾ। ਇਹਦੇ ਉੱਤੇ ਡਾਟਾ ਲੱਗਿਆ ਹੁੰਦਾ ਸੀ, ਸਿਆਹੀ ਦੀਆਂ ਟਿੱਕੀਆਂ ਘੋਲ ਕੇ ਇਹਦੇ ਵਿੱਚ ਪਾਈਆਂ ਜਾਂਦੀਆਂ ਸੀ ਤੇ ਜਿਹੜੀ ਆ ਸਿਆਹੀ ਆ ਫੱਟੀ ਤੇ ਲਿਖੀ ਜਾਂਦੀ ਸੀ, ਜਿਹਦੇ ਨਾਲ ਉਹ ਤਿਆਰ ਹੁੰਦੀ ਸੀ ਇਹਦੇ ਵਿੱਚ। ਤੇ ਇਹ ਬੱਚੋ, ਤੁਹਾਡੇ ਹੱਥ ਦੇ ਵਿੱਚ ਕੀ ਆ?
ਕਾਨੇ ਦੀ ਕਲਮ।
ਕਾਨੇ ਦੀ ਕਲਮ ਹੁੰਦੀ ਸੀ। ਕਾਨੇ ਦੀ ਕਲਮ ਦੇ ਨਾਲ ਜਿਹੜੀ ਆ ਫੱਟੀ ਲਿਖੀ ਜਾਂਦੀ ਸੀ ਸਿਆਹੀ ਨਾਲ। ਤੇ ਬੇਟੇ, ਤੁਹਾਡੇ ਹੱਥ 'ਚ ਕੀ ਆ?
ਫੱਟਾ। ਫੱਟਾ।
ਫੁੱਟਾ। ਇਹ ਫੁੱਟਾ ਹੁੰਦਾ ਬੇਟੇ, ਤੇ ਤੁਹਾਡੇ ਹੁਣ ਤਾਂ ਸਕੇਲ ਕਹਿੰਦੇ ਆ ਇਹਨੂੰ, ਤੇ ਪਰ ਪਹਿਲਾਂ ਪੰਜਾਬੀ ਦੇ ਵਿੱਚ ਇਹਨੂੰ ਫੁੱਟਾ ਕਹਿੰਦੇ ਆ, ਠੀਕ ਹੈ। ਤੇ ਤੁਹਾਨੂੰ ਇਹ ਕਿਵੇਂ ਲੱਗਿਆ ਜਿਹੜੀ ਇਹ ਫੱਟੀ ਬਾਰੇ? ਕੀ ਤੁਹਾਨੂੰ ਪਤਾ ਸੀ ਇਹਦੇ ਬਾਰੇ, ਫੱਟੀ ਬਾਰੇ?
ਨਹੀਂ।
ਪਰ ਸਕੂਲ 'ਚ ਪੜ੍ਹਾਉਂਦੇ ਵੀ ਨਹੀਂ ਤੁਹਾਨੂੰ?
ਨਹੀਂ।
ਤੇ ਇਹ ਲਿਖ ਕੇ ਤੁਹਾਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ।
ਬਹੁਤ ਵਧੀਆ ਲੱਗਿਆ। ਤੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਹੈ ਵੀ ਊੜਾ ਆੜਾ ਇਦਾਂ ਲਿਖਦੇ ਸੀ। ਬੇਟੇ, ਫੱਟੀ ਦਾ ਦੂਜਾ ਪਾਸਾ ਕਰੋ, ਦੂਜੀ ਸਾਈਡ। ਤੇ ਦੂਜੇ ਪਾਸੇ ਜਿਵੇਂ ਹਾਂ ਪੂਰਨੇ ਪਾਏ ਜਾਂਦੇ ਸੀ ਪਹਿਲਾਂ ਫੱਟੀ ਪੋਚ ਕੇ, ਉਹਦਾ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਜਾਣਕਾਰੀ ਅੱਗੇ ਦੇਵਾਂਗੇ। ਤੇ ਇਹ ਪਹਿਲਾਂ ਪੂਰਨੇ ਪਾਏ ਜਾਂਦੇ ਸੀ ਇਦਾਂ, ਕਿਉਂਕਿ ਮੈਂ ਥੋੜਾ ਜਿਹਾ ਰੱਖ ਲਿਆ, ਮੈਂ ਕਿਹਾ ਵੀ ਪੂਰਨਿਆਂ ਦਾ ਵੀ ਦੱਸਿਆ ਜਾਵੇ ਵੀ ਇਦਾਂ ਪੂਰਨੇ ਪਾਏ ਜਾਂਦੇ ਸੀਗੇ। ਤੇ ਇਸ ਤਰ੍ਹਾਂ ਫਿਰ ਕਾਨੇ ਦੀ ਕਲਮ ਨਾਲ, ਸਿਆਹੀ ਨਾਲ ਫੱਟੀ ਤੇ ਏਕਾ ਦੂਆ ਵੀ ਇਦਾਂ ਲਿਖਿਆ ਜਾਂਦਾ ਸੀ 100 ਤੱਕ, 100 ਤੱਕ।
ਹਾਂ ਵੀ ਕਾਕੇ, ਤੇਰਾ ਨਾਂ ਕੀ ਆ ਪੁੱਤ?
ਸਹਿਜਪ੍ਰੀਤ ਕੌਰ।
ਹੁਣ ਤੂੰ ਸੱਚ ਕਿਹੜੇ ਕਲਾਸ ਚ ਪੜ੍ਹਦੀ ਆ?
ਛੇਵੀਂ।
ਤੇ ਹੁਣ ਆਹ ਕੀ ਕਰਨ ਲੱਗੀ ਆ ਤੂੰ?
ਇਹ ਮੈਂ ਫੱਟੀ ਪੋਚਣ ਲੱਗੀ ਆ।
ਚੱਲ ਫਿਰ ਚੱਕ ਦੇ ਫੱਟੇ।
ਪਹਿਲਾਂ ਫੱਟੀ ਨੂੰ ਗਿੱਲਾ ਕਰੀਦਾ ਹੈ ਨਾ, ਜਿਵੇਂ ਗੁੜੀਆ ਨੇ ਕੀਤਾ, ਤੇ ਫਿਰ ਇਹਨੂੰ ਉੱਤੇ ਫੱਟੀ ਦੇ ਗਾਚੀ ਘਸਾਉਂਦੇ ਸੀਗੇ ਤੇ ਜਿਹਦੇ ਨਾਲ ਪੂਰਾ ਰੰਗ ਚੜ੍ਹਦਾ ਹੁੰਦਾ ਸੀ ਫੱਟੀ ਤੇ ਨਾ। ਐਂ ਪੋਚਦੇ ਹੁੰਦੇ ਸੀ ਵੀਰੇ ਫੱਟੀ।
ਆਪਣੀਆਂ ਸਪੀਟਾਂ ਬਾਹਲੀਆਂ ਭੈੜੀਆਂ ਹੁੰਦੀਆਂ ਸੀ।
ਪਰ ਇਹ ਪਹਿਲੀ ਵਾਰ ਆ ਨਾ ਆਪਾਂ।
ਹੋਰ ਆਪਾਂ ਪਤਾ ਕੀ ਕਰਦੇ ਹੁੰਦੇ ਸੀ?
ਕੜੇ ਪੈਸੇ।
ਨਾ, ਮਾੜਾ ਗਿੱਲਾ ਕਰਕੇ ਇਹ ਤੇ ਇਹ ਨਾਲ ਮਾੜਾ ਰੇਤਾ ਲਾਉਂਦੇ ਤੇ ਫਿਰ ਬਣਦੀ ਸੀ ਉਹਦੀ।
ਆਪਾਂ ਕੜੇ ਵੀ ਸੀ ਇਹਨਾਂ ਚੀਜ਼ਾਂ 'ਚ।
ਹਾਂ।
ਇਹਨਾਂ ਨੂੰ ਤਾਂ ਹੁਣ ਕਾਪੀਆਂ ਪੈਨਸਲਾਂ ਲਗਾਈਆਂ ਵੀਆਂ, ਉਹਨਾਂ ਤੇ ਪੂਰੇ ਆ ਮਾਹਰ, ਹੈ ਨਾ?
ਹਾਂ, ਆਪਣੀ ਇੰਜੀਨੀਅਰਿੰਗ ਭੈੜੀ ਹੁੰਦੀ ਸੀ।
ਉਦੋਂ ਇਹ ਕਾਪੀਆਂ ਪੈਨਸਲ ਉਹ ਨਹੀਂ ਹੁੰਦੀਆਂ ਸੀ, ਪੈੱਨ ਨਹੀਂ ਹੁੰਦੇ ਸੀ, ਹੈ ਨਾ?
ਆਪਾਂ ਤਾਂ ਮੂੰਹ ਮੱਥਾ ਵੀ ਲਬੇੜ
ਪਹਿਲਾਂ ਪੰਜਵੀਂ ਤੱਕ ਤਾਂ ਇਹ ਪੈਨਸਲ ਨਾਲ ਜਾਂ ਕਲਮ ਨਾਲ ਹੀ ਲਿਖਾਉਂਦੇ ਹੁੰਦੇ ਸੀ ਜ਼ਿਆਦਾਤਰ ਤਾਂ।
ਸਹੀ ਗੱਲ ਆ, ਸਹੀ।
ਠੀਕ ਹੈ, ਕਾਇਦੇ ਹੁੰਦੇ ਸੀ, ਕਾਇਦੇ ਪੜ੍ਹਾ ਦਿੰਦੇ ਸੀ। ਇੱਕ ਉਹ ਦੂਜੀ ਚੀਜ਼ ਹੁੰਦੀ ਸੀ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ।
ਹਾਂ।
ਏਕਾ ਦੂਆ।
ਏਕਾ ਦੂਆ ਦੂਜੋਂ ਪੜ੍ਹਦੇ।
ਤੇ ਇੱਕ ਮੁਹਾਰਨੀ ਹੁੰਦੀ ਸੀ, ਮੁਹਾਰਨੀ ਮੈਂ ਕਹਿੰਦਾ।
ਫੱਟੀਆਂ ਦੇ ਪਾਉਣੇ ਜੋਟੇ।
ਹਾਂ।
ਫੇਰ ਸੁਕਾਉਂਦੇ ਹੁੰਦੇ।
ਫੇਰ ਸੁਕਾਉਂਦੇ ਸੀ, ਉਹ ਵੀ ਆਪਾਂ ਸੁਕਾਉਂਦੇ ਦਿਖਾਵਾਂਗੇ ਤੁਹਾਨੂੰ।
ਹਾਂ।
ਠੀਕ ਹੈ, ਇਹਨੂੰ ਫੱਟੀ ਪੋਚਣਾ ਕਹਿੰਦੇ ਆ। ਇਹ ਆਰਾਮ ਨਾਲ ਫੱਟੀ ਪੋਚਦੇ ਆ ਨਾ।
ਇਹ ਕਈ ਵਾਰੀ ਹਥਿਆਰ ਵੀ ਬਣਦੇ ਹੁੰਦੇ ਸੀਗੇ, ਫਿਰ ਸਿਰ 'ਚ ਵੀ ਪੈਂਦੀਆਂ ਹੁੰਦੀਆਂ ਸੀ।
ਝੋਲੇ ਉਦੋਂ ਕਿਹੜੇ ਹੁੰਦੇ ਸੀ, ਤੁਸੀਂ ਦੇਖੋ, ਬੋਰੀ ਦੇ ਝੋਲੇ ਹੁੰਦੇ ਸੀਗੇ। ਝੋਲੇ ਦੇ ਵਿੱਚ ਹੀ ਇਹ ਫੱਟੀ ਪਾਈ ਹੁੰਦੀ ਸੀ ਤੇ ਨਾਲ ਬੋਰੀ ਦੇ ਵਿੱਚ ਲਪੇਟ ਕੇ ਉਹ ਵੀ ਝੋਲੇ ਦੇ ਵਿੱਚ ਪਾ ਕੇ ਉੱਤੇ ਬੈਠ ਕੇ ਪੜ੍ਹਦੇ ਹੁੰਦੇ ਸੀ ਪਿੱਪਲਾਂ ਥੱਲੇ।
ਮੈਂ ਤੇ ਪਾਲੂ ਲੜ ਪਏ।
ਅੱਛਾ।
ਤੇ ਪਾਲੂ ਦੇ ਸਿਰ 'ਚ ਮੈਥੋਂ ਵੱਜ ਗਈ ਫੱਟੀ, ਉਹ ਸਿਰ ਪਾਟ ਗਿਆ ਸੀ ਇਹਦਾ।
ਮੈਂ ਕਹਿੰਦਾ ਤਾਂ ਤਾਂ ਨਹੀਂ ਬੰਦ ਕਰ ਦਿੱਤੀਆਂ ਇਹ।
ਤੇ ਫੱਟੀ ਹਥਿਆਰ ਵੀ ਹੁੰਦੀ ਸੀ।
ਹਥਿਆਰ ਤਾਂ ਹੈਗਾ ਸੀ ਯਾਰ ਇਹ, ਪਰ ਪੁਰਾਣੀ ਯਾਦ ਆ ਇੱਕ ਤਰ੍ਹਾਂ, ਹਨਾ?
ਹਾਂ। ਨਾਂ ਕੀ ਆ ਤੇਰਾ ਬਈ? Very good. ਚੱਕ ਦੇ ਫੱਟੇ ਕਰਾਂ, ਪੋਚ ਦੇ ਤੂੰ ਵੀ ਫੱਟੀ। ਫਿਰ ਗਾਹਾਂ ਆਪਣਾ ਹੀ ਚੱਲੂ ਇਹ ਲਗਾਤਾਰ ਹੀ 10ਵੀਂ ਤੱਕ। ਫੱਟੀ ਵੀ ਪੋਚਿਆ ਕਰਨੀ ਆਪਾਂ।
ਵੀਰੇ, ਏਦਾਂ ਆਹ ਜਿਹੜੀ ਖੱਟੋ ਘਾਚੀ ਆ ਨਾ, ਸਾਰੀ ਫੱਟੀ ਤੇ ਐਂ ਘੁਮਾ ਕੇ ਤੇ ਸਮਝ ਲਓ ਜਿਵੇਂ ਹੁਣ ਪੇਂਟ ਕਰਦੇ ਆ ਕਾਗਜ਼ ਤੇ, ਤੇ ਉਹ ਏਦਾਂ ਹੀ ਪੇਂਟ ਆਪਾਂ ਕਰ ਦਿੰਦੇ ਆ ਫੱਟੀ ਤੇ।
ਹਾਂ। ਹਜੇ ਆਪਾਂ ਇਹਨੂੰ ਉਹ ਵੀ ਕਰਨਾ, ਇਹਦੀ ਕੋਰ ਵੀ ਬਣਾਵਾਂਗੇ ਪਾਸਿਆਂ ਤੋਂ।
ਕੋਰ ਵੀ ਬਣਾਵਾਂਗੇ ਸਾਰਾ, ਬਸ ਆਪਾਂ ਪੋਚਦੀ ਫੱਟੀ ਹੈ, ਏਦਾਂ ਪੋਚਦੇ ਹੁੰਦੇ ਸੀ ਫੱਟੀ, ਹੈ ਨਾ? ਤੇ ਇਹਨੂੰ ਸਾਫ਼ ਕਰਨ ਲਈ ਦਰਸ਼ਕ ਵੀਰੋ ਦੱਸਦੇ ਆ ਵੀ ਤੁਹਾਨੂੰ ਕੀ ਕਰਦੇ ਹੁੰਦੇ ਸੀ। ਜਿਵੇਂ ਹੁਣ ਆਹ ਸਾਰੇ ਘਾਚੀ ਅਸੀਂ ਫੱਟੀ ਤੇ ਘਸਾਤੀ, ਹੈ ਨਾ, ਤੇ ਉਦੋਂ ਥੋੜ੍ਹਾ ਜਿਹਾ ਪਾਣੀ ਲੈ ਕੇ ਇਹਨੂੰ ਐਂ ਗਿੱਲਾ ਕਰਦੇ ਸੀ ਤੇ ਐਂ ਜਿੱਥੇ ਜਿੱਥੇ ਆਹ ਡੱਬ ਜਿਹਾ ਰਹਿ ਜਾਂਦਾ, ਉਹਨੂੰ ਐਂ ਸਾਫ਼ ਕਰਦੇ ਸੀਗੇ।
ਆਹ ਚੀਜ਼ ਐ ਬਿਲਕੁਲ ਸਾਫ਼ ਹੋ ਜਾਂਦੀ ਸੀ ਤੇ ਲਿਖਣਾ ਆਪਣਾ ਜਿਹੜਾ ਪੈਨਸਲ ਨਾਲ ਲਿਖਦੇ ਹੁੰਦੇ ਸੀ, ਉਹ ਬਿਲਕੁਲ ਵਧੀਆ ਲਿਖਿਆ ਜਾਂਦਾ ਸੀਗਾ, ਜਿੱਥੇ ਜਿੱਥੇ ਚੰਗੀ ਤਰ੍ਹਾਂ ਘਾਚੀ ਲੱਗੀ ਵੀ ਆ। ਤੇ
ਆਹ ਤਾਂ ਡੱਬ ਸੁੱਕ ਕੇ ਸਾਰੇ ਮਰ ਜਾਣੇ।
ਇਹ ਸੁੱਕ ਕੇ ਮਰ ਜਾਣੇ ਆ, ਪਰ ਜਿਹੜੇ ਜ਼ਿਆਦਾ ਡੱਬ ਦੀਂਹਦੇ ਸੀ ਉਹ ਸਹੀ ਹੋ ਗਏ। ਜਿਵੇਂ ਆਹ ਗਿੱਲਾ ਹੱਥ ਫੇਰ ਕੇ ਆਪਾਂ ਉੱਤੇ ਫੇਰਦੇ ਆ ਫੱਟੀ ਤੇ, ਸਾਫ਼ ਹੋ ਗਏ। ਜਿਵੇਂ ਆਹ ਡੱਬ ਦੀਂਹਦੇ ਆ, ਇਹ ਗਿੱਲਾ ਕਰਕੇ ਜਦੋਂ ਆਪਾਂ ਐਂ ਫੇਰਾਂਗੇ, ਆਹ ਦੇ ਬਿਲਕੁਲ ਸਾਫ਼ ਹੋ ਗਏ। ਦੇਖੋ, ਇਹ ਪੁਰਾਣੀਆਂ ਯਾਦਾਂ, ਮੈਂ ਕਹਿੰਦਾ 25 ਸਾਲ ਬਾਅਦ ਵੀ ਮੈਂ ਪੋਚ ਰਿਹਾ ਹਾਂ। ਆਹ ਦੇਖ, ਆਹ ਬਣ ਗਈ ਗੱਲ। ਦੇਖੋ, ਬਿਲਕੁਲ ਸਾਫ਼ ਹੋ ਗਈ ਫੱਟੀ। ਏਦਾਂ ਪੋਚੀ ਜਾਂਦੀ ਸੀ ਨਾ, ਬਿਲਕੁਲ ਸਾਫ਼ ਹੋ ਗਈ। ਇਹਨੂੰ ਸੁਕਾਵਾਂਗੇ ਹੁਣ ਧੁੱਪੇ।
ਹੁਣ ਕੋਰ ਬਣਾ ਦਿਓ ਜੀ।
ਕੋਰ ਬਣਾਉਨੇ ਆ ਏਦਾਂ।
ਹਾਂ।
ਆਹ ਚੀਜ਼ ਐ ਬਣਦੀ ਸੀ ਕੋਰ। ਚੱਲ ਕੋਈ ਨਾ, ਕੇਰਾਂ ਦੱਸਤਾ ਵੀ ਆਹ ਚੀਜ਼ ਏਦਾਂ ਬਣਦੀ ਸੀ ਨਾ, ਕੋਰ ਬਣ ਜਾਂਦੀ ਸੀ ਤੇ ਡਿਜ਼ਾਈਨ ਜਿਹਾ ਪੈ ਜਾਂਦਾ ਸੀ ਇੱਕ ਦੋਨਾਂ ਪਾਸੇ। ਬਾਕੀ ਤੁਹਾਨੂੰ ਅੱਗੇ ਪੂਰਨੇ ਪਾ ਕੇ ਵੀ ਦਿਖਾਵਾਂਗੇ ਕਿਹੜੇ ਪੂਰਨੇ ਹੁੰਦੇ ਆ। ਇਹਨੂੰ ਸੁਕਾਉਨੇ ਆਪਾਂ ਧੁੱਪੇ। ਚਲੋ।
ਸੂਰਜਾ ਸੂਰਜਾ ਫੱਟੀ ਸੁਕਾ, ਨਹੀਂ ਸੁਕਾਉਣੀ ਮੋਗੇ ਜਾ, ਮੋਗੇ ਜਾ ਕੇ ਪਿੰਨੀਆਂ ਵੱਟ, ਇੱਕ ਪਿੰਨੀ ਟੁੱਟ ਗਈ, ਸਾਰੀ ਫੱਟੀ ਸੁੱਕ ਗਈ।
ਅਸੀਂ ਫੱਟੀ ਪੋਚ ਕੇ ਅਸੀਂ ਇਹਨੂੰ ਧੁੱਪੇ ਰੱਖ ਦਿੱਤਾ ਏ ਤੇ ਇਹਨੂੰ ਸੁਕਾਉਣ ਵਾਸਤੇ ਰੱਖਤਾ ਏ। ਥੋੜ੍ਹੀ ਦੇਰ ਬਾਅਦ ਇਹਨੂੰ ਪਾਸਾ ਉਲਟਾ ਕਰ ਦੇਣਾ ਏ ਇਹਦਾ।
ਦੋਸਤੋ, ਸਿਆਹੀ ਦੀਆਂ ਟਿੱਕੀਆਂ ਨੂੰ ਦਵਾਤ ਦੇ ਵਿੱਚ ਪਾ ਕੇ, ਕੁੱਟ ਕੇ ਤੇ ਇਹਦੇ ਵਿੱਚ ਜਿਹੜਾ ਪਾਣੀ ਪਾਇਆ ਜਾਂਦਾ ਸੀਗਾ, ਉਹ ਵੀ ਤੁਹਾਨੂੰ ਅੱਗੇ ਦਿਖਾਉਂਦੇ ਆ ਪੂਰਾ। ਇਹ ਸਾਰੀਆਂ ਆਪਾਂ ਜਿਹੜੀਆਂ ਟਿੱਕੀਆਂ ਕੁੱਟੀਆਂ ਸੀ, ਦਵਾਤ ਦੇ ਵਿੱਚ ਪਾ ਲਈਆਂ ਤੇ ਇਹਦੇ ਵਿੱਚ ਪਾਣੀ ਪਾ ਲੈਣਾ ਥੋੜ੍ਹਾ ਜਿਹਾ, ਭਰਨ ਤੋਂ ਥੋੜ੍ਹਾ ਜਿਹਾ ਘੱਟ ਰੱਖਣਾ ਤੇ ਉੱਪਰ ਡਾਟਾ ਲਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਤੇ ਫਿਰ ਆਪਣੀ ਜਿਹੜੀ ਆ ਸਿਆਹੀ ਆ ਤਿਆਰ ਹੋ ਜਾਂਦੀ ਸੀ। ਹਾਂਜੀ ਬੇਟੇ, ਇਹ ਕੀ ਕਰਕੇ ਦੇ ਰਹੇ ਆ ਸਾਹਿਬ ਨੂੰ?
ਮੈਂ ਸਾਹਿਬਜੋਤ ਨੂੰ ਕੱਚੇ ਲਿਖ ਕੇ ਦੇ ਰਹੀ ਹਾਂ, ਇੱਕਾ ਦੂਆ।
ਹਾਂ, ਲਿਖੋ ਫਿਰ ਵਧੀਆ ਵਧੀਆ। ਤੇ ਸਾਹਿਬਜੋਤ, ਉਸ ਤੋਂ ਬਾਅਦ ਫਿਰ ਫੱਟੀ ਤੇ ਕਲਮ ਨਾਲ ਲਿਖਣਾ ਨਾ, ਸਿਆਹੀ ਲੈ ਕੇ, ਠੀਕ ਹੈ? ਇਹ ਕੱਚੇ ਏਦਾਂ ਹੁੰਦੇ ਸੀਗੇ, ਪੈਨਸਲ ਦੇ ਨਾਲ ਫੱਟੀ ਉੱਤੇ ਲਿਖ ਕੇ ਕੱਚੇ ਏਕਾ ਦੂਆ ਲਿਖਿਆ ਜਾਂਦਾ ਸੀ। ਉਸ ਤੋਂ ਬਾਅਦ ਸਿਆਹੀ ਨਾਲ ਜਿਹੜਾ ਕਲਮ ਨਾਲ ਲਿਖਿਆ ਜਾਂਦਾ ਸੀ ਫੱਟੀ ਤੇ।
ਸਹਿਜ ਨੇ ਕੱਚਾ ਕਰਕੇ ਦਿੱਤਾ ਸਾਹਿਬਜੋਤ ਨੂੰ। ਤੇ ਸਾਹਿਬਜੋਤ, ਹੁਣ ਕੀ ਲਿਖਦਾ ਤੂੰ ਪੁੱਤ?
ਏਕਾ ਦੂਆ।
ਇਹ ਕੀ ਲਿਖਦਾ ਤੂੰ? ਏਕਾ ਦੂਆ ਕਾਹਤੇ ਲਿਖਦਾ?
ਫੱਟੀ ਤੇ।
ਫੱਟੀ ਤੇ ਲਿਖ ਕੇ ਦਿਖਾ ਫਿਰ। ਕਲਮ ਨਾਲ ਲਿਖ ਕੇ ਦਿਖਾ, ਕਿਵੇਂ ਲਿਖਦੇ ਹੁੰਦੇ ਸੀ ਨਾ। ਦੇਖੋ ਦੋਸਤੋ, ਇਦਾਂ ਜਿਹੜਾ ਬਚਪਨ ਦੇ ਵਿੱਚ ਅਸੀਂ ਲਿਖਦੇ ਰਹੇ ਹਾਂ ਏਕਾ ਦੂਆ।
ਫਿਰ ਤੋਂ ਲਿਖੋ।
ਇਹ ਮੇਰੇ ਬੱਚੇ ਹੁਣ ਲਿਖ ਕੇ ਦਿਖਾ ਰਹੇ ਆ ਤੁਹਾਨੂੰ ਨਾ। ਲਿਖ ਕੇ, ਕਿਉਂਕਿ ਇਹਨਾਂ ਨੇ ਪਹਿਲੀ ਵਾਰ ਲਿਖਿਆ ਫੱਟੀ ਤੇ, ਪਹਿਲਾਂ ਕਦੇ ਨਹੀਂ ਲਿਖਿਆ। ਪੈਨਸਲ ਨਾਲ ਲਿਖਦੇ ਆ ਕਾਪੀ ਤੇ। ਤੇ ਅੱਜ ਕੱਲ੍ਹ ਦੇ ਜਿਹੜੇ ਬੱਚਿਆਂ ਨੂੰ ਇਹ ਚੀਜ਼ ਨਹੀਂ ਪਤਾ ਵੀ ਫੱਟੀ ਵੀ ਅਸੀਂ ਪਹਿਲਾਂ ਲਿਖਦੇ ਹੁੰਦੇ ਸੀ। ਤੇ ਜੇ ਆਪਾਂ ਇਹਨਾਂ ਨੂੰ ਦੱਸਾਂਗੇ ਵੀ ਆਹ ਚੀਜ਼ ਪੁਰਾਣੇ ਸਮਿਆਂ ਦੇ ਵਿੱਚ ਲਿਖੀ ਜਾਂਦੀ ਸੀ ਨਾ, ਏਕਾ ਦੂਆ ਏਦਾਂ ਲਿਖਿਆ ਜਾਂਦਾ ਸੀ, ਫੇਰ ਹੀ ਆਪਣੇ ਬੱਚਿਆਂ ਨੂੰ ਆਹ ਜਿਹੜੀ ਜਾਣਕਾਰੀ ਆਊਗੀ ਤੇ ਅਦਰਵਾਈਜ਼ ਨਹੀਂ। ਤੇ ਆਪਾਂ ਵਿਰਸਾ ਨਾ ਭੁੱਲੋ, ਵਿਰਸੇ ਨੂੰ ਯਾਦ ਰੱਖੋ। ਤੁਸੀਂ ਵੀਡੀਓ ਨੂੰ ਵੀ ਸ਼ੇਅਰ ਕਰਨਾ, ਕਮੈਂਟ ਕਰਨਾ ਕਿੱਦਾਂ ਦੀ ਲੱਗੀ, ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਏਦਾਂ ਫੱਟੀ ਲੈ ਕੇ ਕਲਮ ਦੇ ਨਾਲ ਜ਼ਰੂਰ ਲਿਖਾਓ, ਸਿਆਹੀ ਦੇ ਨਾਲ। ਠੀਕ ਹੈ ਜੀ। ਆ ਮੇਰੀ ਬੇਟੀ ਸਹਿਜਪ੍ਰੀਤ ਕੌਰ ਨੇ ਵੀ ਬਹੁਤ ਵਧੀਆ ਜਿਹੜਾ ਲਿਖਾਈ ਕੀਤੀ ਆ, ਊੜੇ ਆੜਾ ਲਿਖਿਆ ਫੱਟੀ ਤੇ। ਤੇ ਆਹ ਦੇਖ ਲਓ ਦੋਸਤੋ, ਊੜਾ ਆੜਾ ਲਿਖਿਆ। ਇਹ ਕਿੰਨੇ ਅੱਖਰ ਹੁੰਦੇ ਆ ਬੇਟੇ?
35।
35 ਅੱਖਰ ਲਿਖ ਕੇ ਦਿਖਾਓ, ਦੱਸੋ ਉੱਪਰ। ਪਹਿਲਾਂ ਉੱਪਰ ਲਿਖਿਆ ਹੁੰਦਾ ਸੀ ਊੜੇ ਆੜੇ ਦੇ, ਤੇ ਉਹ ਤੁਹਾਨੂੰ ਲਿਖ ਕੇ ਦਿਖਾ ਰਹੀ ਹੈ ਬੇਟੀ। ਹਾਂ, ਆਹ ਦੇਖੋ, 35। ਕਿਉਂਕਿ ਹਲੇ ਪਹਿਲੀ ਵਾਰ ਲਿਖ ਰਿਹਾ ਇਹ, ਪਹਿਲਾਂ ਕਦੇ ਇਹਨਾਂ ਨੇ ਫੱਟੀ ਨਹੀਂ ਲਿਖੀ, ਤਾਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ। ਤੇ ਵੈਸੇ ਫਿਰ ਵੀ ਇਹਨਾਂ ਨੇ ਬਹੁਤ ਸੋਹਣੀ ਲਿਖਾਈ ਕੀਤੀ ਹੈ, ਤੁਸੀਂ ਦੇਖ ਲਓ, ਦੱਸ ਦਿਓ। ਹਾਂ, ਆਪਣਾ ਨਾਮ ਵੀ ਪਾ ਦੇ ਥੱਲੇ ਹੁਣ। ਨਾਮ ਪਾ ਕੇ ਦਿਖਾਓ। ਕਲਾਸ ਵੀ ਲਿਖਾਂਗੇ। ਵਧੀਆ ਲਿਖੋ ਤਾਂ।
ਤੁਸੀਂ ਜ਼ਿਆਦਾ ਬਾਹਲਾ ਨਾਲ ਨਾਲ ਕਰਕੇ ਲਿਖਿਆ ਹੋਇਆ।
ਕੋਈ ਗੱਲ ਨਹੀਂ, ਲਿਖੋ, ਕੋਈ ਗੱਲ ਨਹੀਂ, ਹੌਲੀ ਹੌਲੀ ਤੁਹਾਨੂੰ ਪੂਰੀ ਆਦਤ ਬਣ ਜਾਣੀ ਹੈ ਵੀ ਕਿੱਦਾਂ ਲਿਖਣੀ ਆ। ਜਿੱਦੇ ਫ੍ਰੀ ਹੋਏ, ਸੰਡੇ ਹੋਏ, ਉਦੋਂ ਤੁਸੀਂ ਫੱਟੀ ਲਿਖ ਕੇ ਦੇਖ ਲਿਆ ਕਰੋ ਬਸ।
ਕਿੱਦਾਂ ਤੁਹਾਨੂੰ ਲੱਗ ਰਿਹਾ ਇਹ ਫੱਟੀ ਲਿਖਣਾ?
ਬਹੁਤ ਵਧੀਆ ਲੱਗ ਰਿਹਾ।
ਤੈਨੂੰ ਸਾਹਿਬਜੋਤ ਕਿੱਦਾਂ ਲੱਗ ਰਿਹਾ ਬੇਟੇ?
ਬਹੁਤ ਵਧੀਆ।
ਪਹਿਲੀ ਵਾਰ ਲਿਖੀ ਹੈ ਤੂੰ? ਪਹਿਲਾਂ ਇਹਦੇ ਬਾਰੇ ਪਤਾ ਸੀ ਤੈਨੂੰ ਵੀ ਆਹ ਚੀਜ਼?
ਪੁਰਾਣੀ ਚੀਜ਼ਾਂ ਦੀ ਜਾਣਕਾਰੀ ਲੈ ਕੇ ਮੈਨੂੰ ਬਹੁਤ ਵਧੀਆ ਲੱਗਿਆ।
ਪਹਿਲਾਂ ਕੱਲੀਆਂ ਫੋਟੋਆਂ ਹੀ ਦੇਖੀਆਂ ਸੀ ਨਾ, ਜਿਹੜੀਆਂ ਮੈਂ ਖਿੱਚ ਕੇ ਲਿਆਇਆ ਸੀ ਵੀ ਫੱਟੀ ਏਦਾਂ ਦੀ ਹੁੰਦੀ ਹੈ। ਫਿਰ ਮੈਂ ਚੱਲ ਸੋਚਿਆ ਵੀ ਆਪਦੇ ਬੱਚਿਆਂ ਨੂੰ ਕਿਉਂ ਨਾ ਲਿਖਵਾਵਾਂ ਫੱਟੀ, ਹੈ ਨਾ? ਤੇ ਸਹਿਜਪ੍ਰੀਤ ਕੌਰ ਵੀ ਨਾਮ।
ਲਿੰਕ ਬਾਰ ਬਾਰ ਬੰਦ ਕਰ।
ਦੇਖੋ ਦੋਸਤੋ, ਜਿਹੜੀ ਇਹ ਫੱਟੀ ਆ ਕੰਪਲੀਟ ਹੋ ਗਈ। 35 ਅੱਖਰ ਵੀ ਲਿਖੇ ਗਏ, ਤੁਸੀਂ ਦੇਖ ਸਕਦੇ ਹੋ 35 ਅੱਖਰ ਲਿਖੇ ਹੋਏ ਆ, ਊੜਾ ਐੜਾ ਸਾਰਾ ਲਿਖਿਆ ਗਿਆ ਤੇ ਕਲਾਸ ਛੇਵੀਂ ਸਹਿਜਪ੍ਰੀਤ ਕੌਰ। ਬਿਲਕੁਲ ਉਦਾਂ ਹੀ ਜਿਹੜਾ ਮਾਹੌਲ ਬਣ ਗਿਆ ਪਹਿਲਾਂ ਵਾਲਾ, ਜਿਵੇਂ ਬਚਪਨ ਦੇ ਵਿੱਚ ਲਿਖਦੇ ਸੀ। ਬਹੁਤ ਸੋਹਣਾ ਲੱਗਿਆ ਮੈਨੂੰ ਤਾਂ। ਬੱਚੋ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ।
ਬਹੁਤ ਵਧੀਆ ਲੱਗਿਆ?
ਹਾਂਜੀ।
ਇੱਕ ਵਾਰੀ ਹੋਰ ਲਿਖੋਗੇ ਫਿਰ?
ਹਾਂਜੀ।
ਠੀਕ ਹੈ।
ਜਿੱਦਣ ਵੀ ਸਾਨੂੰ ਵਿਹਲਾ ਟਾਈਮ ਮਿਲਿਆ, ਉਦਣ ਅਸੀਂ ਇਹਨੂੰ
ਤੇ ਜਿਹੜੇ ਹੋਰ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਲਿਖਣੀ ਚਾਹੀਦੀ ਕਿ ਨਹੀਂ?
ਅਸੀਂ ਕਹਿੰਦੇ ਹਾਂ ਕਿ ਸਾਰੇ ਪੇਰੈਂਟਸ ਆਪਦੇ ਆਪਦੇ ਬੱਚਿਆਂ ਨੂੰ ਇਹ ਜ਼ਰੂਰ ਲਿਖਾਉਣ ਤੇ ਪੁਰਾਣੀਆਂ ਯਾਦਾਂ ਨੂੰ ਪੂਰਾ ਕਰਨ।
ਜਿਹੜਾ ਆਪਣੀ ਵਿਰਾਸਤ ਦੇ ਵਿੱਚ ਹੈ ਨਾ, ਫੱਟੀ ਪਹਿਲੇ ਸਮੇਂ ਦੇ ਵਿੱਚ ਲਿਖੀ ਜਾਂਦੀ ਸੀ, ਉਹ ਜ਼ਰੂਰ ਲਿਖਣ। ਤੇ ਸਾਰੇ ਬੱਚਿਆਂ ਨੂੰ ਬੇਨਤੀ ਆ, ਤੁਸੀਂ ਇਹ ਜਿਹੜਾ ਇੱਕ ਇੰਟਰਸਟਿੰਗ ਆ ਫੱਟੀ ਲਿਖਣਾ, ਤੇ ਤੁਸੀਂ ਜ਼ਰੂਰ ਲਿਖਿਓ ਨਾ। ਤੇ ਪੰਜਾਬੀ ਨਾਲ ਵੀ ਆਪਣਾ ਜਿਹੜਾ ਬੱਚਾ ਜੁੜਿਆ ਰਹੂਗਾ।